ਆਪਣੇ ਘਰ ਦੀ ਆਰਥਿਕ ਹਾਲਤ ਦੇਖਦਾ ਪਵਨ ਹਰ ਵਕਤ ਸੋਚਾਂ ਵਿੱਚ ਡੁੱਬਿਆ ਰਹਿੰਦਾ ਸੀ। ਇੱਕ ਦਿਨ ਆਪਣੇ ਪਿੰਡ ਬੋਹੜ ਦੇ ਥੱਲੇ ਬਣੇ ਚੌਂਤਰੇ ਉੱਪਰ ਬੈਠਾ ਚਿਹਰਾ ਉਤਰਿਆ ਹੋਇਆ ਸੀ। ਐਨੇ ਚਿਰ ਨੂੰ ਦਰਸ਼ਨ ਆਇਆ, ਜੋ ਕਿ ਇੱਕ ਪੱਤਰਕਾਰ ਸੀ। ਉਸ ਨੇ ਮੋਢੇ ਤੋਂ ਫੜ ਕੇ ਹਲੂਣਾ ਦਿੰਦਿਆਂ ਪੁੱਛਿਆ, "ਕਿਵੇਂ ਬੈਠਾ ਮੂੰਹ ਲਟਕਾਈ, ਕੀ ਗੱਲ ਹੋਈ ਹੈ?" ਉਹ ਚੌਂਕ ਗਿਆ। ਉੱਪਰ ਮੂੰਹ ਚੁੱਕ ਕੇ ਉਸ ਵੱਲ ਵੇਖਦਿਆਂ ਕਿਹਾ, "ਤੈਨੂੰ ਕੀ ਦੱਸਾਂ ਯਾਰ, ਘਰ ਦੀ ਸਥਿਤੀ ਬਹੁਤ ਖ਼ਰਾਬ ਹੈ। ਬਾਪੂ ਨੇ ਦਿਨ-ਰਾਤ ਮਿਹਨਤ ਕਰਕੇ ਮੈਨੂੰ ਪੜ੍ਹਾਇਆ। ਪਰ ਹੁਣ ਮਨ ਟੁੱਟ ਗਿਆ। ਕੋਈ ਕੰਮ ਵੀ ਨਹੀਂ ਮਿਲ ਰਿਹਾ ਤੇ ਨਾ ਹੀ ਸਰਕਾਰ ਪੜ੍ਹੇ-ਲਿਖਿਆਂ ਨੂੰ ਨੌਕਰੀਆਂ ਦੇ ਰਹੀ ਹੈ। ਹੁਣ ਬਾਪੂ ਵੀ ਲੱਤਾਂ ਘੜੀਸ-ਘੜੀਸ ਕੇ ਕਿੰਨਾ ਚਿਰ ਹੋਰ ਕੰਮ ਕਰੇਗਾ। ਘਰ ਦੋ ਭੈਣਾਂ ਵਿਆਹ ਕਰਨ ਦੇ ਯੋਗ ਹੋ ਚੁੱਕੀਆਂ ਨੇ। ਮੈਂ ਕਰਾਂ ਤਾਂ ਕੀ ਕਰਾਂ?" ਦਰਸ਼ਨ ਨੇ ਹੌਸਲਾ ਦਿੰਦੇ ਹੋਏ ਕਿਹਾ, "ਵੀਰ ਘਬਰਾ ਨਾ, ਕੱਲ੍ਹ ਮੈਂ ਇੱਕ ਵਿਦੇਸ਼ ਦੀ ਐਡ ਪੜ੍ਹੀ ਸੀ, ਉਸ ਵਿੱਚ ਬਹੁਤ ਸਾਰੇ ਕੰਮਾਂ ਬਾਰੇ ਲਿਖਿਆ ਸੀ।" ਪਵਨ ਨੇ ਗੱਲ ਕੱਟਦਿਆਂ ਕਿਹਾ, "ਵੀਰ, ਉਸ ਵਾਸਤੇ ਪੈਸੇ ਵੀ ਚਾਹੀਦੇ ਨੇ।" "ਹਾਂ, ਪੈਸੇ ਤਾਂ ਜ਼ਰੂਰ ਚਾਹੀਦੇ ਨੇ। ਪੈਸਾ ਤਾਂ ਜ਼ਹਿਰ ਖਾਣ ਵਾਸਤੇ ਨਹੀਂ ਐ। ਐਨੇ ਪੈਸਿਆਂ ਦਾ ਇੰਤਜ਼ਾਮ ਕਿਵੇਂ ਕਰਾਂਗੇ?" "ਚੱਲ ਅੱਧੇ ਪੈਸੇ ਮੈਂ ਤੈਨੂੰ ਦੇ ਦਵਾਂਗਾ, ਬਾਕੀ ਪੈਸਿਆਂ ਦਾ ਹੱਲ ਤੂੰ ਕਰ ਲਵੀਂ।" "ਚਲੋ ਠੀਕ ਹੈ।" ਘਰ ਜਾ ਕੇ ਮਾਤਾ-ਪਿਤਾ ਨਾਲ ਸਲਾਹ ਕੀਤੀ। ਉਹਨਾਂ ਨੇ ਵੀ ਘਰ ਦੀ ਹਾਲਤ ਦੇਖ ਕੇ ਹਾਂ ਵਿੱਚ ਸਿਰ ਹਿਲਾ ਦਿੱਤਾ। ਫਿਰ ਉਹ ਵਿਦੇਸ਼ ਚਲਾ ਗਿਆ। ਇੱਕ ਹਫ਼ਤਾ ਬਹੁਤ ਹੀ ਵਧੀਆ ਨਿਕਲਿਆ। ਉਸ ਤੋਂ ਬਾਅਦ ਦਿਲ ਵਿੱਚ ਹੋਰ-ਹੋਰ ਖ਼ਿਆਲ ਆਉਣ ਲੱਗੇ। ਉਹ ਕਦੇ ਜਵਾਨ ਹੋਈਆਂ ਭੈਣਾਂ ਬਾਰੇ ਤੇ ਕਦੇ ਮਾਤਾ-ਪਿਤਾ ਬਾਰੇ ਸੋਚਦਾ। ਉਦੋਂ ਕੋਈ ਫ਼ੋਨ ਨਹੀਂ ਹੋਇਆ ਕਰਦੇ ਸੀ। ਚਿੱਠੀਆਂ ਵੀਹ-ਬਾਈ ਦਿਨਾਂ ਬਾਅਦ ਆਇਆ-ਜਾਇਆ ਕਰਦੀਆਂ ਸੀ। ਹੁਣ ਉਹਦੇ ਕੰਨਾਂ ਨਾ ਕਦੇ ਭੈਣਾਂ ਦੀ ਆਵਾਜ਼ ਪਈ, "ਵੀਰੇ ਰੋਟੀ ਖਾ ਲਾ, ਰੋਟੀ ਦਾ ਟਾਈਮ ਹੋ ਗਿਆ।" ਨਾ ਕਦੇ ਮਾਂ ਦੀ ਗੋਦੀ ਦਾ ਪਿਆਰ ਮਿਲਿਆ, "ਮੇਰਾ ਪੁੱਤ ਥੱਕ ਗਿਆ ਹੋਣਾ, ਥੋੜ੍ਹਾ ਆਰਾਮ ਕਰ ਲੈ।" ਨਾ ਕਦੇ ਬਾਪੂ ਨੇ ਕਿਹਾ, "ਪੁੱਤਰਾ, ਮੈਂ ਤੇਰੇ ਨਾਲ ਹਾਂ, ਤੂੰ ਹੌਸਲਾ ਰੱਖਿਆ ਕਰ।" ਇਹ ਸੋਚਦਿਆਂ ਡਿਊਟੀ ਦਾ ਟਾਈਮ ਹੋ ਗਿਆ। ਸਵੇਰ ਦੇ ਚਾਰ ਵੱਜ ਚੁੱਕੇ ਸੀ। ਆਪਣਾ ਰੋਟੀ-ਪਾਣੀ ਤਿਆਰ ਕੀਤਾ, ਬੱਸ ਵਿੱਚ ਬੈਠ ਗਿਆ। ਬੱਸ ਵਿੱਚ ਬੈਠਦੇ ਹੀ ਨੀਂਦ ਆ ਗਈ। ਪਤਾ ਹੀ ਨਹੀਂ ਲੱਗਿਆ ਕਦੋਂ ਉਹ ਸਾਈਡ ਆ ਗਈ ਜਿੱਥੇ ਉਹ ਕੰਮ ਕਰਦਾ ਸੀ। ਕਾਰਡ ਪੰਚ ਕੀਤਾ ਤੇ ਕੰਮ ਕਰਨ ਵਿੱਚ ਜੁਟ ਗਿਆ। ਕੰਮ ਕਰਦੇ ਸਮੇਂ ਕੁਝ ਵੀ ਯਾਦ ਨਹੀਂ ਸੀ ਆਉਂਦਾ, ਬੱਸ ਡਰ ਹੀ ਮਾਰਦਾ ਸੀ, ਕਦੇ ਗੋਰਿਆਂ ਦੀਆਂ ਝਿੜਕਾਂ ਦਾ ਤੇ ਕਦੇ ਸੁਪਰਵਾਈਜ਼ਰ ਤਾਂ ਹਰ ਵਕਤ ਸਿਰ 'ਤੇ ਹੀ ਖੜ੍ਹਾ ਰਹਿੰਦਾ। ਪਾਣੀ ਪੀਣ ਵਾਸਤੇ ਵੀ ਪਰਚੀ ਤੇ ਬਾਥਰੂਮ ਕਰਨ ਵਾਸਤੇ ਵੀ ਪਰਚੀ, ਜਿਸਦੇ ਉੱਪਰ ਟਾਈਮ ਲਿਖਿਆ ਹੁੰਦਾ ਸੀ। ਬੱਸ ਇੱਥੇ ਕੀ, ਕਮਰੇ ਤੋਂ ਕੰਮ ਤੇ ਕੰਮ ਤੋਂ ਕਮਰੇ ਵਿੱਚ ਜਾਣਾ। ਨਹਾਉਂਦਿਆਂ, ਕੱਪੜੇ ਧੋਂਦਿਆਂ, ਰੋਟੀ-ਟੁੱਕ ਬਣਾਉਂਦਿਆਂ ਦਸ ਵੱਜ ਜਾਂਦੇ। ਹਰ ਕੰਮ ਵਾਸਤੇ ਲਾਈਨ ਵਿੱਚ ਖੜ੍ਹਨਾ ਪੈਂਦਾ ਸੀ। ਸ਼ਾਮ ਨੂੰ ਡਿਊਟੀ ਤੋਂ ਜਾਂਦਾ, ਹੋਇਆ ਸੋਚ ਰਿਹਾ ਸੀ, ਜੇ ਪੈਸੇ ਵਿਆਜ 'ਤੇ ਨਾ ਫੜੇ ਹੁੰਦੇ ਤਾਂ ਵਾਪਸ ਚਲੇ ਜਾਂਦਾ। ਅਜੇ ਕਮਰੇ ਵਿੱਚ ਪਹੁੰਚਿਆ ਹੀ ਸੀ ਕਿ ਸਕਿਉਰਟੀ ਨੇ ਆ ਕੇ ਕਿਹਾ, "ਪਵਨ, ਤੇਰੀ ਚਿੱਠੀ ਆਈ ਹੈ।" ਜਦੋਂ ਚਿੱਠੀ ਆਉਂਦੀ, ਵਿਆਹ ਜਿੰਨਾ ਚਾਅ ਚੜ੍ਹ ਜਾਂਦਾ। ਚਿੱਠੀ ਪੜ੍ਹੀ, ਦਿਲ ਨੂੰ ਥੋੜ੍ਹਾ ਜਿਹਾ ਸਕੂਨ ਮਿਲਿਆ, ਪਰ ਦਿਲ ਬਹੁਤ ਉਦਾਸ ਹੋਇਆ ਕਿਉਂਕਿ ਚਿੱਠੀ ਵਿੱਚ ਮਾਤਾ-ਪਿਤਾ ਵੱਲੋਂ ਲਿਖਿਆ ਗਿਆ ਸੀ, "ਪੁੱਤਰ, ਗੁੱਸਾ ਨਹੀਂ ਕਰਨਾ, ਅਸੀਂ ਤੇਰੀ ਇੱਕ ਵੱਡੀ ਭੈਣ ਦਾ ਵਿਆਹ ਰੱਖ ਦਿੱਤਾ। ਤੂੰ ਉਸਦੀ ਡੋਲੀ ਨੂੰ ਹੱਥ ਤਾਂ ਨਾ ਤੋਰ ਸਕਿਆ, ਤੇਰੇ ਵਿਦੇਸ਼ ਜਾਣ ਕਰਕੇ ਉਸਦੀ ਹਰ ਚਾਹਤ ਪੂਰੀ ਹੋ ਸਕੀ। ਹੁਣ ਤੂੰ ਕੋਈ ਫਿਕਰ ਨਾ ਕਰੀਂ, ਤੂੰ ਆਪਣੀ ਛੋਟੀ ਭੈਣ ਖੁਸ਼ੀ ਦਾ ਵਿਆਹ ਆਪਣੇ ਹੱਥੀਂ ਕਰਕੇ ਡੋਲੀ ਤੋਰ ਦੇਵੀਂ।" ਇਹ ਸਭ ਕੁਝ ਪੜ੍ਹ ਕੇ ਮਨ ਖੁਸ਼ ਵੀ ਹੋਇਆ, ਪਰ ਉਦਾਸ ਵੀ ਬਹੁਤ ਹੋਇਆ। ਉਹ ਇਹ ਕਹਿ ਰਿਹਾ ਸੀ, ਕੀ ਕਰਨੀ ਹੈ ਇਹੋ ਜਿਹੀ ਕਮਾਈ, ਜਿਹੜੀ ਭੈਣ-ਭਾਈਆਂ ਨੂੰ ਇਕੱਠੇ ਨਾ ਕਰ ਸਕੇ। ਇਹ ਇੱਕ ਗਰੀਬ ਦੀ ਮਜਬੂਰੀ ਹੈ। ਹੁਣ ਸੌਣ ਦੀਆਂ ਤਿਆਰੀਆਂ ਸੀ। ਗਿਆਰਾਂ ਵੱਜ ਗਏ ਸੀ। ਉਹ ਪਰਦੇਸੀ ਦੀ ਜਿੰਦਗੀ ਬਾਰੇ ਸੋਚ ਰਿਹਾ ਸੀ। ਛੇ ਮਹੀਨੇ ਬਾਅਦ ਚਿੱਠੀ ਆਈ, ਪੜ੍ਹ ਕੇ ਵਿਹੜੇ ਵਿੱਚ ਬੈਠੇ ਸਨ। ਉਸਦਾ ਬਾਪੂ ਉਸਦੀ ਮਾਂ ਨੂੰ ਕਹਿਣ ਲੱਗਿਆ, "ਤੂੰ ਵੀ ਹੁਣ ਕਿੰਨਾ ਚਿਰ ਚੁੱਲ੍ਹੇ ਵਿੱਚ ਹੱਥ ਜਲਾਈ ਜਾਵੇਂਗੀ। ਕਿਉਂ ਨਾ ਵਿਦੇਸ਼ ਤੋਂ ਆਉਂਦਿਆਂ ਹੀ ਪਵਨ ਦਾ ਵਿਆਹ ਕਰ ਦਈਏ।" "ਗੱਲ ਤਾਂ ਤੁਹਾਡੀ ਠੀਕ ਹੈ ਜੀ, ਪਹਿਲਾਂ ਆਪਾਂ ਖੁਸ਼ੀ ਦੇ ਹੱਥ ਪੀਲੇ ਕਰ ਦਈਏ। ਹੁਣ ਤਾਂ ਆ ਕੇ ਆਪਣੇ ਕੋਲ ਹੀ ਰਹਿਣਾ, ਜਦ ਮਰਜ਼ੀ ਵਿਆਹ ਕਰ ਦਿਓ।" ਪਰ ਇਹ ਸਭ ਕੁਝ ਰੱਬ ਨੂੰ ਨਾ ਮਨਜ਼ੂਰ ਸੀ। ਖੁਸ਼ੀ ਦਾ ਵਿਆਹ ਰੱਖ ਦਿੱਤਾ। ਪਵਨ ਨੂੰ ਵੀ ਚਿੱਠੀ ਲਿਖ ਕੇ ਸੁਨੇਹਾ ਭੇਜ ਦਿੱਤਾ। ਸੁਨੇਹਾ ਮਿਲਦੇ ਸਾਰ ਹੀ ਕੰਮ ਨਾ ਕਰਨ ਦਾ ਪੇਪਰ ਭਰ ਕੇ ਕੰਪਨੀ ਦੇ ਦਫ਼ਤਰ ਵਿੱਚ ਜਮ੍ਹਾਂ ਕਰਵਾ ਦਿੱਤਾ। ਸਭ ਕੁਝ ਹੋ ਚੁੱਕਿਆ ਸੀ। ਦੋ ਦਿਨ ਬਾਕੀ ਸੀ ਆਉਣ ਦੇ। ਆਪਣੀ ਭੈਣ ਦੇ ਕਹਿਣ ਮੁਤਾਬਕ ਸਭ ਕੁਝ ਖਰੀਦ ਲਿਆ ਸੀ। ਆਖਰੀ ਡਿਊਟੀ ਸੀ, ਕੰਮ 'ਤੇ ਗਿਆ। ਕਰੇਨ 'ਤੇ ਕੰਮ ਕਰ ਰਿਹਾ ਸੀ। ਕਰੇਨ ਨੇ ਸਟੀਲ ਦਾ ਜਾਲ ਚੁੱਕਿਆ ਹੋਇਆ ਸੀ। ਅਚਾਨਕ ਕਰੇਨ ਦੀ ਸਲਿੰਗ ਟੁੱਟ ਗਈ। ਸਟੀਲ ਦਾ ਇੱਕ ਸਿਰਾ ਸਿਰ ਵਿੱਚ ਲੱਗਣ ਕਾਰਨ ਗਹਿਰੀ ਸੱਟ ਲੱਗ ਗਈ। ਉਸ ਨੂੰ ਹਸਪਤਾਲ ਲਿਜਾਇਆ ਜਾ ਰਿਹਾ ਸੀ। ਜ਼ਖ਼ਮਾਂ ਦੀ ਪੀੜ ਨਾ ਸਹਾਰਦਾ ਹੋਇਆ ਰਸਤੇ ਵਿੱਚ ਹੀ ਦਮ ਤੋੜ ਗਿਆ। ਇੱਕ ਹਫ਼ਤੇ ਵਿੱਚ ਉਸਦੇ ਸਾਰੇ ਕਾਗਜ਼-ਪੱਤਰ ਕੰਪਨੀ ਨੇ ਤਿਆਰ ਕੀਤੇ ਤੇ ਨੌਵੇਂ ਦਿਨ ਤਬੂਕ ਵਿੱਚ ਬੰਦ ਕਰਕੇ ਨਾਲ ਕੰਪਨੀ ਦੇ ਦੋ ਆਦਮੀ ਲੈ ਕੇ ਏਅਰਪੋਰਟ 'ਤੇ ਜਾ ਕੇ ਇੰਡੀਆ ਵਾਲੇ ਜਹਾਜ਼ ਵਿੱਚ ਰੱਖ ਕੇ ਇੰਡੀਆ ਨੂੰ ਰਵਾਨਾ ਹੋ ਗਏ। ਉੱਧਰ ਭੈਣ ਦੀ ਬਰਾਤ ਘਰ ਪਹੁੰਚ ਗਈ ਸੀ। ਸਾਰੇ ਪਵਨ ਦਾ ਹੀ ਰਾਹ ਦੇਖ ਰਹੇ ਸੀ। ਉਹ ਟਾਈਮ ਮੁਤਾਬਿਕ ਘਰ ਨਹੀਂ ਪਹੁੰਚਿਆ ਸੀ। ਸ਼ਾਮ ਹੋ ਚੁੱਕੀ ਸੀ। ਡੋਲੀ ਵਿਦਾ ਕਰਨ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਅਚਾਨਕ ਇੱਕ ਕਾਰ ਆ ਕੇ ਘਰ ਦੇ ਕੋਲ ਰੁਕੀ। ਹੁਣ ਸਾਰਿਆਂ ਦੀ ਨਿਗਾਹ ਉਸ ਕਾਰ ਦੇ ਉੱਤੇ ਹੀ ਸੀ। ਕਾਰ ਵਿੱਚੋਂ ਦੋ ਲੜਕਿਆਂ ਨੇ ਉਤਰਦੇ ਸਾਰ ਹੀ ਪਵਨ ਦੇ ਘਰ ਬਾਰੇ ਪੁੱਛਿਆ। ਹੁਣ ਸਾਰਿਆਂ ਦੇ ਚਿਹਰੇ ਤੋਂ ਝਲਕਦੀਆਂ ਖੁਸ਼ੀਆਂ ਖੰਭ ਲਾ ਕੇ ਉੱਡ ਗਈਆਂ ਸਨ। ਦੁੱਖਾਂ ਦਾ ਪਹਾੜ ਤਾਂ ਉਦੋਂ ਟੁੱਟਿਆ ਜਦੋਂ ਉਹਨਾਂ ਨੇ ਆਖਿਆ, "ਦੋ ਆਦਮੀ ਭੇਜੋ, ਗੱਡੀ 'ਚੋਂ ਤਬੂਕ ਬਾਹਰ ਕੱਢਣਾ, ਪਵਨ ਦੀ ਲਾਸ਼ ਆਈ ਹੈ, ਜੋ ਨੌਂ ਦਿਨ ਪਹਿਲਾਂ ਇੱਕ ਐਕਸੀਡੈਂਟ ਹੋਣ ਕਾਰਨ ਦਮ ਤੋੜ ਗਿਆ ਸੀ।" ਖੁਸ਼ੀਆਂ ਦਾ ਮਾਹੌਲ ਤੁਰੰਤ ਗਮੀ ਵਿੱਚ ਬਦਲ ਗਿਆ। ਮਾਂ ਪਿਓ ਨੂੰ ਧਰਤੀ ਵੇਲ ਨਹੀਂ ਦੇ ਰਹੀ ਸੀ। ਭੈਣ ਨੇ ਧਾਹਾਂ ਮਾਰਦੀ ਨੇ ਕਿਹਾ, ਵੀਰ, ਕਿਉਂ ਝੂਠਾ ਵਾਅਦਾ ਕੀਤਾ ਸੀ? ਆਪਣੀ ਦੂਜੀ ਭੈਣ ਦੀ ਡੋਲੀ ਵੀ ਹੱਥੀਂ ਨਾ ਤੋਰ ਸਕਿਆ। ਹੁਣ ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਪਹਿਲਾਂ ਪੁੱਤ ਦਾ ਸਸਕਾਰ ਕਰੀਏ ਜਾਂ ਫਿਰ ਪਹਿਲਾਂ ਧੀ ਦੀ ਡੋਲੀ ਘਰੋਂ ਤੋਰੀਏ। ਸਾਰੇ ਇੱਕ ਦੂਜੇ ਦਾ ਮੂੰਹ ਤੱਕ ਰਹੇ ਸੀ। ਹੁਣ ਉਹ ਮਕਾਨ ਦੇ ਇੱਕ ਖੂੰਜੇ ਵਿੱਚ ਬੈਠੇ ਸੋਚ ਰਹੇ ਸੀ ਕਿ ਗਲਤੀ ਸਾਡੀ ਹੈ, ਜਿਹੜਾ ਅਸੀਂ ਸਿਰ ਹਿਲਾ ਦਿੱਤਾ। ਦੋਸਤੋ, ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, comment ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।